ਜਿਹੜੀ ਛਾਈਆਂ ਦੀ ਪ੍ਰੋਬਲਮ ਆ, ਚਿਹਰੇ ਦੇ ਉੱਤੇ ਛਾਈਆਂ, ਕਾਲੇ ਦਾਗ, ਅੱਖਾਂ ਦੇ ਕਾਲੇ ਘੇਰੇ, ਬਲੈਕ ਸਰਕਲ, ਇਹ ਬਹੁਤ ਵੱਡੀ ਪ੍ਰੋਬਲਮ ਹੋ ਗਈ ਹੈ। ਇਹਦੇ ਵਾਸਤੇ ਬਹੁਤ ਵਧੀਆ ਚੀਜ਼ ਬਣਾਈ ਹੈ, ਨੋਟ ਕਰ ਲਓ। ਪਹਿਲੀ ਨੰਬਰ 1 gulabjal, ਨੰਬਰ 2 glycerine, ਨੰਬਰ 3 ਨਿੰਬੂ ਦਾ ਰਸ। ਇੱਕ ਕੌਲੀ 'ਚ ਕੱਚਾ ਦੁੱਧ ਲੈ ਕੇ ਜਾਓ, ਉਹ ਦੁੱਧ ਦੇ ਵਿੱਚ ਕਾਟਨ ਡਿਪ ਕਰੋ, ਫੇਸ 'ਤੇ ਲਗਾਓ। ਫੇਸ 'ਤੇ ਪੂਰਾ ਲਗਾ ਕੇ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਜਦੋਂ ਡਰਾਈ ਜਿਹਾ ਹੋ, ਤੀਜੀ ਵਾਰੀ ਤੁਸੀਂ ਇੱਥੋਂ ਫਿਰ ਸਾਫ਼ ਕਰਕੇ ਦੇਖੋ ਦੁੱਧ ਲਾ ਕੇ, ਫਿਰ ਕਾਟਨ ਦੇ ਨਾਲ ਜੇ ਗੰਦਗੀ ਆ ਰਹੀ ਹੈ ਫਿਰ ਇੱਕ ਵਾਰੀ ਹੋਰ ਲਾ ਦਿਓ, ਗੰਦਗੀ ਆਉਣੀ ਬੰਦ ਹੋ ਜੂਗੀ 2-3 ਵਾਰੀ 'ਚ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਮਿਸ਼ਰਣ ਤਿਆਰ ਕੀਤਾ ਉਹ ਮਿਸ਼ਰਣ ਲੈ ਕੇ ਫੇਸ 'ਤੇ ਲਗਾਓ। ਫੇਸ 'ਤੇ ਲਗਾ ਕੇ ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ, ਫਿਰ ਦੇਖੋ ਚਿਹਰਾ ਖਿੜ ਜਾਣਾ। ਔਰ ਤੁਸੀਂ ਦੇਖੋਗੇ ਛਾਈਆਂ ਜਿਹੜੀਆਂ 4-5 ਘੰਟੇ 'ਚੋਂ ਖਤਮ ਹੋ ਗਈਆਂ। ਜੇ ਰਾਤ ਨੂੰ ਕਰਕੇ ਸੋਵੋਗੇ, ਸਵੇਰੇ ਉੱਠ ਕੇ ਸ਼ੀਸ਼ੇ 'ਚ ਮੂੰਹ ਦੇਖ ਲਿਓ, thank you ਨਿਕਲੂਗਾ ਮੂੰਹ 'ਚੋਂ। ਇਹਨੂੰ ਬਹੁਤ ਥੋੜ੍ਹਾ ਜਿਹਾ ਲੈਣਾ ਹੈ, ਐ ਮਤਲਬ ਮੱਕੀ ਦੇ ਦਾਣੇ ਜਿੰਨਾ ਕੁ ਲੈ ਕੇ ਬਸ ਫੇਸ 'ਤੇ ਲਗਾ ਦੇਣਾ। ਐ ਛਾਈਆਂ ਵਾਲੇ ਪਾਸੇ ਜ਼ਿਆਦਾ ਰਗੜ ਲੈਣਾ, ਬਾਕੀ ਫੇਸ 'ਤੇ ਲਗਾ ਲਓ। ਇਹ ਕੀ ਕਰੇਗਾ, ਇਹ ਤੁਹਾਡੀਆਂ ਛਾਈਆਂ ਦੂਰ ਕਰੂਗਾ, ਫੇਸ 'ਤੇ ਗਲੋ ਲੈ ਕੇ ਆਊਗਾ। ਜਦੋਂ ਤੱਕ ਬਾਡੀ 'ਚ ਮਿਨਰਲ, ਵਿਟਾਮਿਨ, ਵਿਟਾਮਿਨ ਸੀ ਦੀ ਘਾਟ ਹੈ, ਇਹ ਚੀਜ਼ ਠੀਕ ਨਹੀਂ ਹੁੰਦੀ। ਇਹ ਰੋਜ਼-ਰੋਜ਼ ਕਰੀ ਜਾਓ, ਧੋਈ ਜਾਓ, ਤੁਸੀਂ ਦੇਖੋਗੇ 2-3 ਮਹੀਨਿਆਂ 'ਚ ਤੁਸੀਂ ਉਹ ਸਾਰੀ ਪ੍ਰੋਬਲਮ ਖਤਮ ਕਰਤੀ ਜਿਹੜੀ ਤੁਹਾਨੂੰ ਲੱਗੀ ਹੋਈ ਸੀ ਚਿਹਰੇ ਦੇ ਉੱਤੇ ਦਾਗ, ਕਾਲੇ ਸਰਕਲ। ਇਹਦਾ ਘੱਟੋ ਘੱਟ 20 ml ਸਵੇਰੇ ਸਵੇਰੇ, ਐਂ ਜਿਵੇਂ ਦਾਰੂ ਦੇ ਪੈਗ ਵਾਲੇ ਇੰਨੀ ਕੁ ਦਾਰੂ ਪਾ ਲੈਂਦੇ ਨੇ, ਬਾਕੀ ਪਾਣੀ ਪਾ ਲੈਂਦੇ ਨੇ ਜਾਂ ਸੋਡਾ, ਐਂ ਪਾ ਕੇ ਬਸ ਇਹ ਤੁਸੀਂ ਆਂਵਲਾ ਪਾਉਣਾ, ਉਹ 'ਚ ਪਾਣੀ ਪਾਉਣਾ, ਸਿੰਪਲ ਪਾਣੀ ਪਾ ਕੇ ਉਹਨੂੰ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਇਹਨੂੰ ਤੁਸੀਂ ਸਿਪ ਕਰ ਕਰਕੇ ਪੀਣਾ। ਤੁਸੀਂ ਦੇਖੋਗੇ ਕਿੱਲ, ਛਾਈਆਂ ਜਾਂ ਚਿਹਰੇ ਦੇ ਉੱਤੇ ਕਾਲੇ ਦਾਗ, ਡਾਰਕ ਸਰਕਲ ਵਗੈਰਾ ਬਹੁਤ ਜਲਦੀ ਖਤਮ ਹੋ ਜਾਣਗੇ।
Blemishes, ਚਿਹਰੇ ਦੀਆਂ ਛਾਈਆਂ ਜਿਸ ਦੇ ਚਿਹਰੇ ਤੇ ਹੁੰਦੀਆਂ ਨੇ, ਉਹੀ ਸਮਝਦਾ ਇਸ ਦਾ ਦਰਦ ਕਿ ਕਿਵੇਂ ਅੰਦਰੋਂ ਬੜੀ ਇੱਕ ਅਜੀਬ ਜਿਹੀ ਫੀਲਿੰਗ ਹੁੰਦੀ ਹੈ। ਨਾ ਕਿਤੇ ਜਾਣ ਦਾ ਜੀ ਕਰਦਾ ਹੈ, ਨਾ ਰਿਸ਼ਤੇਦਾਰੀ ਵਿੱਚ, ਨਾ ਆਪਣੇ ਫਰੈਂਡਸ ਦੇ ਨਾਲ ਕਿਤੇ ਘੁੰਮਣ ਨੂੰ ਜੀ ਕਰਦਾ ਹੈ, ਕਿਉਂਕਿ ਮਨ ਵਿੱਚ ਕਿਤੇ ਨਾ ਕਿਤੇ ਐਂ ਲੱਗਦਾ ਹੈ ਕਿ ਹਰ ਕੋਈ ਮੇਰੇ ਚਿਹਰੇ ਦੀਆਂ ਛਾਈਆਂ ਨੂੰ ਹੀ ਦੇਖ ਰਿਹਾ ਹੈ ਤੇ ਹਰ ਕੋਈ ਪੁੱਛ ਲੈਂਦਾ ਹੈ, ਤੇਰੇ ਚਿਹਰੇ ਤੇ ਕੀ ਹੋ ਗਿਆ? ਉਦੋਂ ਤਾਂ ਹੋਰ ਵੀ ਜ਼ਿਆਦਾ ਬੁਰਾ ਫੀਲ ਹੁੰਦਾ ਹੈ ਤੇ ਬਹੁਤ ਕੁਝ ਲਗਾ ਲਗਾ ਕੇ ਵੀ ਦੇਖ ਲਿਆ ਪਰ ਕੋਈ ਫਰਕ ਨਜ਼ਰ ਨਹੀਂ ਆ ਰਿਹਾ। ਜਾਂ ਫਿਰ ਵੱਧਦੀ ਉਮਰ ਦੇ ਨਾਲ ਨਾਲ ਕਈਆਂ ਦੇ ਚਿਹਰੇ ਤੇ ਛਾਈਆਂ ਹੋ ਜਾਂਦੀਆਂ, ਪਰ ਬਹੁਤ ਕੁਝ ਕਰਕੇ ਦੇਖਣ ਤੋਂ ਬਾਅਦ ਵੀ ਛਾਈਆਂ ਦਾ ਸਹੀ ਇਲਾਜ ਨਹੀਂ ਮਿਲ ਪਾਉਂਦਾ। ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਤੇ ਤੁਸੀਂ ਵੇਖ ਰਹੇ ਹੋ health awareness programme Health Advice with Harjot Kaur. ਤੇ ਅੱਜ ਤੁਹਾਨੂੰ ਦੱਸਾਂਗੇ ਅਜਿਹਾ ਖਾਸ ਘਰੇਲੂ ਨੁਸਖਾ ਜਿਸ ਦੇ ਨਾਲ ਤੁਸੀਂ ਆਪਣੇ ਚਿਹਰੇ ਤੋਂ ਛਾਈਆਂ ਨੂੰ ਦੂਰ ਉਡਾ ਕੇ ਚਿਹਰੇ ਨੂੰ ਖੂਬਸੂਰਤ ਬਣਾ ਸਕਦੇ ਹੋ। ਤੇ ਇਹ ਸਾਰੀ ਖਾਸ ਜਾਣਕਾਰੀ ਤੁਹਾਡੇ ਤੱਕ ਪਹੁੰਚਾਣਗੇ, ਸਵਾਗਤ ਕਰਦੇ ਹਾਂ ਜੀ ਉਹਨਾਂ ਦਾ, vaidban ayurved ਦੇ MD mister Subhash Goyal ਜੀ। ਸਵਾਗਤ ਹੈ ਸਰ ਤੁਹਾਡਾ, ਤੇ ਨਾਲ ਦੀ ਨਾਲ ਸਵਾਗਤ ਹੈ ਸਾਡੇ ਹੀ ਸਾਰੇ ਹੀ ਦਰਸ਼ਕਾਂ ਦਾ ਜਿਹੜੇ ਬਾਰ-ਬਾਰ ਸਾਨੂੰ ਢੇਰ ਸਾਰੇ ਸਵਾਲ ਵੀ ਭੇਜਦੇ ਨੇ ਕਿ ਇਹਨਾਂ ਟੌਪਿਕਸ ਤੇ ਵੀਡੀਓ ਲਿਆਂਦੀ ਜਾਏ। ਸੋ ਬਹੁਤ ਛਾਈਆਂ ਨੂੰ ਲੈ ਕੇ ਚਿਹਰੇ ਦੇ ਉੱਪਰ ਕਿਵੇਂ ਨੈਚੁਰਲ ਗਲੋ ਆਵੇ, ਉਸ ਨੂੰ ਲੈ ਕੇ ਤੁਹਾਡੇ ਸਵਾਲ ਸੀ। ਤਾਂ ਫਿਰ ਬਿਨਾਂ ਦੇਰ ਕੀਤਿਆਂ ਜੀ ਕਰਦੇ ਹਾਂ ਸ਼ੁਰੂਆਤ ਅੱਜ ਦੀ ਇਹ ਖਾਸ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ। ਅੱਜ ਕੱਲ੍ਹ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਵੀ, ਜਿਹੜੇ ਵੱਡੇ ਆ ਉਹਨਾਂ ਨੂੰ ਵੀ, ਲੇਡੀਜ਼ ਨੂੰ ਵੀ, ਜੈਂਟਸ ਨੂੰ ਵੀ, ਲੜਕੀਆਂ ਨੂੰ ਵੀ, ਲੜਕਿਆਂ ਨੂੰ ਵੀ, ਜਿਹੜੀ ਛਾਈਆਂ ਦੀ ਪ੍ਰੋਬਲਮ ਆ, ਚਿਹਰੇ ਦੇ ਉੱਤੇ ਛਾਈਆਂ, ਕਾਲੇ ਦਾਗ, ਅੱਖਾਂ ਦੇ ਕਾਲੇ ਘੇਰੇ, ਬਲੈਕ ਸਰਕਲ, ਇਹ ਬਹੁਤ ਵੱਡੀ ਪ੍ਰੋਬਲਮ ਹੋ ਗਈ ਆ। ਇਹਦੇ ਵਾਸਤੇ ਬਹੁਤ ਵਧੀਆ ਚੀਜ਼ ਬਣਾਈ ਹੈ, ਨੋਟ ਕਰ ਲਓ। ਪਹਿਲੀ ਨੰਬਰ 1 gulabjal, ਨੰਬਰ 2 glycerine, ਨੰਬਰ 3 ਨਿੰਬੂ ਦਾ ਰਸ। ਇਹ ਤਿੰਨੇ ਚੀਜ਼ਾਂ ਦਾ ਬਰਾਬਰ ਲੈ ਲਓ, ਚਮਚਾ ਚਮਚਾ ਲੈ ਲਓ। ਚਮਚਾ ਚਮਚਾ ਲੈ ਕੇ ਲਿਕੁਇਡ ਤਿਆਰ ਹੋ ਗਿਆ। ਪਹਿਲਾਂ ਜਾਓ ਬਾਥਰੂਮ 'ਚ, ਇੱਕ ਕੌਲੀ 'ਚ ਕੱਚਾ ਦੁੱਧ ਲੈ ਕੇ ਜਾਓ, ਉਹ ਦੁੱਧ ਦੇ ਵਿੱਚ ਕਾਟਨ ਡਿਪ ਕਰੋ, ਫੇਸ 'ਤੇ ਲਗਾਓ। ਫੇਸ 'ਤੇ ਪੂਰਾ ਲਗਾ ਕੇ ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਜਦੋਂ ਡਰਾਈ ਜਿਹਾ ਹੋ ਜਾਏ ਚੰਗੀ ਤਰ੍ਹਾਂ, ਉਹ ਤੋਂ ਬਾਅਦ ਉਹਨੂੰ ਠੰਡੇ ਪਾਣੀ ਨਾਲ ਵਾਸ਼ ਕਰ ਦਿਓ। ਫਿਰ ਇੱਕ ਵਾਰੀ ਦੁੱਧ ਲਗਾਓ, ਫਿਰ ਵਾਸ਼ ਕਰ ਦਿਓ। ਠੀਕ ਹੋ ਗਿਆ, ਦੋ ਵਾਰੀ ਹੋ ਗਿਆ। ਤੀਜੀ ਵਾਰੀ ਤੁਸੀਂ ਇੱਥੋਂ ਫਿਰ ਸਾਫ਼ ਕਰਕੇ ਦੇਖੋ ਦੁੱਧ ਲਾ ਕੇ, ਫਿਰ ਕਾਟਨ ਦੇ ਨਾਲ ਜੇ ਗੰਦਗੀ ਆ ਰਹੀ ਹੈ ਫਿਰ ਇੱਕ ਵਾਰੀ ਹੋਰ ਲਾ ਦਿਓ, ਗੰਦਗੀ ਆਉਣੀ ਬੰਦ ਹੋ ਜੂਗੀ ਦੋ ਤਿੰਨ ਵਾਰੀ 'ਚ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਮਿਸ਼ਰਣ ਤਿਆਰ ਕੀਤਾ ਨਿੰਬੂ ਵਾਲਾ, glycerine ਵਾਲਾ ਅਤੇ gulabjal ਵਾਲਾ, ਉਹ ਮਿਸ਼ਰਣ ਲੈ ਕੇ ਫੇਸ 'ਤੇ ਲਗਾਓ। ਫੇਸ 'ਤੇ ਲਗਾ ਕੇ ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ, ਫਿਰ ਦੇਖੋ ਚਿਹਰਾ ਖਿੜ ਜਾਣਾ। ਔਰ ਤੁਸੀਂ ਦੇਖੋਗੇ ਛਾਈਆਂ ਜਿਹੜੀਆਂ 4-5 ਘੰਟੇ 'ਚੋਂ ਖਤਮ ਹੋ ਗਈਆਂ। ਜੇ ਰਾਤ ਨੂੰ ਕਰਕੇ ਸੋਵੋਗੇ, ਸਵੇਰੇ ਉੱਠ ਕੇ ਸ਼ੀਸ਼ੇ 'ਚ ਮੂੰਹ ਦੇਖ ਲਿਓ, thank you ਨਿਕਲੂਗਾ ਮੂੰਹ 'ਚੋਂ ਵੀ thank you Goyal ਸਾਹਿਬ ਦਾ ਕਮਾਲ ਦੀ ਚੀਜ਼ ਦੱਸਤੀ। ਔਰ ਇਹ ਸੱਚਮੁੱਚ ਬਹੁਤ ਫਾਇਦਾ ਕਰਦੀ ਹੈ, ਕਰਕੇ ਦੇਖਿਓ। ਅਤੇ ਫਿਰ ਉਹਦੇ ਵਾਸਤੇ ਨਾਲ ਰੂਪਾਂਜਲੀ ਕਰੀਮ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲੂਗੀ। ਇਹ ਰੂਪਾਂਜਲੀ ਕਹਿ ਕੇ ਕਰੀਮ ਲੈਣੀ ਹੈ, ਕੰਚ ਦੀ ਬੋਤਲ 'ਚ, ਕਾਲਾ ਲੇਬਲ ਹੈ, ਗੋਲਡਨ ਸ਼ੀਸ਼ੀ ਹੈ, ਧਿਆਨ ਨਾਲ ਲਈਓ। ਬਸ ਇਹ ਕੰਮ ਨਾ ਕਰ ਲਿਓ, ਕਿਉਂਕਿ ਇਹਨਾਂ 'ਤੇ ਬਹੁਤ ਮਿਹਨਤ ਹੁੰਦੀ ਹੈ, ਬੜੀ ਰਿਸਰਚ ਤੋਂ ਬਾਅਦ ਇਹ GMP certified ਹੁੰਦੀਆਂ ਨੇ ਚੀਜ਼ਾਂ, ਗੌਰਮੈਂਟ ਤੋਂ ਰਜਿਸਟਰਡ ਹੁੰਦੀਆਂ ਨੇ। ਔਰ ਇਹ ਮਹਿੰਗੀਆਂ ਵੀ ਨੇ, ਇਹ ਨੋਰਮਲ ਨਹੀਂ ਹੈਗੀਆਂ ਕਿਤੇ ਕਹੋ 1500, 1500-1600 ਰੁਪਏ ਦੀ ਆਈਟਮ ਹੈ ਇਹ। ਇਹ ਜਿਹੜੀ ਆਈਟਮ ਹੈ ਇਹਨੂੰ ਬਹੁਤ ਥੋੜ੍ਹਾ ਜਿਹਾ ਲੈਣਾ ਹੈ, ਐ ਮਤਲਬ ਮੱਕੀ ਦੇ ਦਾਣੇ ਜਿੰਨਾ ਕੁ ਲੈ ਕੇ ਬਸ ਫੇਸ 'ਤੇ ਲਗਾ ਦੇਣਾ, ਐ ਛਾਈਆਂ ਵਾਲੇ ਪਾਸੇ ਜ਼ਿਆਦਾ ਰਗੜ ਲੈਣਾ, ਬਾਕੀ ਫੇਸ 'ਤੇ ਲਗਾ ਲਓ। ਇਹ ਕੀ ਕਰੇਗਾ, ਇਹ ਤੁਹਾਡੀਆਂ ਛਾਈਆਂ ਦੂਰ ਕਰੂਗਾ, ਫੇਸ 'ਤੇ ਗਲੋ ਲੈ ਕੇ ਆਊਗਾ। ਔਰ ਜੇ ਕਹੋ ਵੀ ਗੋਰੇ ਕਾਲੇ ਹੋ ਜਾਣਗੇ, ਇਹ ਨਹੀਂ ਹੋਣਾ, ਨਹੀਂ ਤਾਂ ਫਿਰ ਇਹ ਮੇਰੀ ਅਫਰੀਕਾ 'ਚ ਬਹੁਤ ਵਿਕਣੀ ਸੀ, ਸਾਰੇ ਕਾਲਿਆਂ ਨੇ ਗੋਰੇ ਹੋ ਜਾਣਾ ਸੀ। ਇਹ ਕਾਲਿਆਂ ਨੂੰ ਗੋਰੇ ਨਹੀਂ ਕਰਦੀ, ਪਰ ਜਿਹੜੀਆਂ ਛਾਈਆਂ ਨੇ, ਕਾਲੇ ਦਾਗ ਪੈ ਗਏ, ਕੋਈ ਮਾਰਕਸ ਆ ਗਏ, ਜਿਵੇਂ ਡਾਰਕ ਸਰਕਲ ਬਣ ਗਏ, ਕੋਈ ਵੀਕਨੈਸ ਕਰਕੇ ਹੋ ਗਿਆ, ਉਹਦੇ 'ਤੇ ਇਹ ਕਰੀਮ ਬਹੁਤ ਕੰਮ ਕਰਦੀ ਆ। ਫਿਰ ਇਹਦੇ ਨਾਲ ਇੱਕ ਚੀਜ਼ ਹੋਰ ਅਸੀਂ ਜਿਹੜੀ ਦਿੰਦੇ ਹਾਂ, ਉਹ ਅਸੀਂ ਦਿੰਦੇ ਹਾਂ ਆਂਵਲੇ ਦਾ ਜੂਸ।
ਬਹੁਤ ਜ਼ਰੂਰੀ ਹੈ। ਜਦੋਂ ਤੱਕ ਬਾਡੀ 'ਚ ਮਿਨਰਲ, ਵਿਟਾਮਿਨ, ਵਿਟਾਮਿਨ ਸੀ ਦੀ ਘਾਟ ਹੈ, ਇਹ ਚੀਜ਼ ਠੀਕ ਨਹੀਂ ਹੁੰਦੀ। ਇਹ ਰੋਜ਼-ਰੋਜ਼ ਕਰੀ ਜਾਓ, ਧੋਈ ਜਾਓ, ਤੁਸੀਂ ਦੇਖੋਗੇ 2-3 ਮਹੀਨਿਆਂ 'ਚ ਤੁਸੀਂ ਉਹ ਸਾਰੀ ਪ੍ਰੋਬਲਮ ਖਤਮ ਕਰਤੀ ਜਿਹੜੀ ਤੁਹਾਨੂੰ ਲੱਗੀ ਹੋਈ ਸੀ ਚਿਹਰੇ ਦੇ ਉੱਤੇ ਦਾਗ, ਕਾਲੇ ਸਰਕਲ, ਇਹ ਵੋ। ਕਰ ਲਿਓ 3 ਮਹੀਨੇ, ਇਹ ਨਾ ਹੋਵੇ ਕੋਈ ਵੀ ਇੰਸਟੈਂਟ ਕੋਈ ਚੀਜ਼ ਮਿਲ ਜੇ, 2 ਦਿਨ ਲਾਵਾਂ, ਫਾਇਦਾ ਹੋਇਆ ਹੋਇਆ, ਨਹੀਂ ਹੋਇਆ ਫਿਰ ਸੁੱਟਦਾ ਟੋਕਰੀ 'ਚ। ਇਹ ਨਾ ਕੰਮ ਕਰਿਓ। ਹਰ ਚੀਜ਼ 'ਤੇ ਪੈਸੇ ਲੱਗਦੇ ਨੇ, ਇੱਕ ਇੱਕ ਪੈਸੇ ਦਾ ਸਹੀ ਮੁੱਲ ਮਿਲੂਗਾ ਤੁਹਾਨੂੰ, ਕਿਉਂਕਿ ਉਹ ਤੁਹਾਨੂੰ ਠੀਕ ਕਰ ਸਕਦੀ ਹੈ। ਇਹਨੂੰ ਕਰ ਲਿਓ ਲਗਾਤਾਰ। ਇਹ ਜਿਹੜਾ ਆਂਵਲੇ ਦਾ ਜੂਸ ਹੈ, ਇਹ ਵੀ ਤੁਸੀਂ ਕੋਸ਼ਿਸ਼ ਕਰੋ ਜਿਹਤੇ ਵੈਦਵਾਨ ਲਿਖਿਆ ਹੋਵੇ ਉਹੀ ਆਪਾਂ ਲਈਏ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ 'ਤੇ ਤਾਂ ਵਿਸ਼ਵਾਸ ਹੈ, ਇਹ ਆਪਣੀਆਂ ਅੱਖਾਂ ਮੂਹਰੇ ਬਣਦੀਆਂ ਨੇ, ਆਪ ਬਣਵਾਈ ਦੀਆਂ ਨੇ, ਕੋਲ ਖੜ੍ਹ ਕੇ ਬਣਦੀਆਂ ਨੇ, ਤਾਂ ਇਹਨਾਂ 'ਤੇ ਭਰੋਸਾ ਹੈ। ਦੇਖੋ ਥੱਲੇ ਪੂਰਾ ਪਲਪ ਜੰਮਿਆ ਹੁੰਦਾ ਇਹਦੇ, ਇਹ ਪੂਰਾ ਆਂਵਲਾ ਜਿਹੜਾ ਹੈਗਾ ਪ੍ਰੋਪਰ ਜੰਮਿਆ ਹੋਊਗਾ, ਇੱਕ ਪਲਪ ਹੈ, ਮਤਲਬ ਐ ਨਹੀਂ ਹੈ ਵੀ ਪਾਣੀ ਜਿਹਾ ਹੋਊਗਾ, ਇੱਕ ਪਿਓਰ ਚੀਜ਼ ਆ।
ਆਂਵਲੇ ਵਿੱਚ ਹੁੰਦਾ ਹੈ ਨੈਚੁਰਲ ਐਂਟੀਆਕਸੀਡੈਂਟ ਅਤੇ ਨਾਲ ਹੀ ਆਂਵਲਾ ਭਰਪੂਰ ਹੁੰਦਾ ਹੈ ਵਿਟਾਮਿਨ ਸੀ ਦੇ ਨਾਲ। ਜੇਕਰ ਤੁਸੀਂ ਹੁਣੇ ਹੀ ਇਸ ਆਂਵਲਾ ਜੂਸ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਫਿਰ www.vaidban.com ਤੇ ਜਾਓ ਅਤੇ ਆਨਲਾਈਨ ਵੀ ਤੁਸੀਂ ਇਸ ਪ੍ਰੋਡਕਟ ਨੂੰ ਪਰਚੇਸ ਕਰ ਸਕਦੇ ਹੋ ਜਾਂ ਫਿਰ ਕਾਲ ਕਰੋ 9872676222। vaidban ayurved.
ਇਸ ਕਰਕੇ ਇਹ ਆਂਵਲਾ ਜਿਹੜਾ ਹੈਗਾ ਇਹਦਾ ਘੱਟੋ ਘੱਟ 20 ml ਸਵੇਰੇ ਸਵੇਰੇ ਐਂ ਜਿਵੇਂ ਦਾਰੂ ਦੇ ਪੈਗ ਵਾਲੇ ਇੰਨੀ ਕੁ ਦਾਰੂ ਪਾ ਲੈਂਦੇ ਨੇ, ਬਾਕੀ ਪਾਣੀ ਪਾ ਲੈਂਦੇ ਨੇ ਜਾਂ ਸੋਡਾ, ਐਂ ਪਾ ਕੇ ਬਸ ਇਹ ਤੁਸੀਂ ਆਂਵਲਾ ਪਾਉਣਾ, ਉਹ 'ਚ ਪਾਣੀ ਪਾਉਣਾ, ਸਿੰਪਲ ਪਾਣੀ ਪਾ ਕੇ ਉਹਨੂੰ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਇਹਨੂੰ ਤੁਸੀਂ ਸਿਪ ਕਰ ਕਰਕੇ ਪੀਣਾ। ਔਰ ਇਸੇ ਤਰ੍ਹਾਂ ਸ਼ਾਮ ਨੂੰ ਫਿਰ ਪੀ ਲਓ ਇੱਕ ਵਾਰੀ 4-5 ਵਜੇ ਜਦੋਂ ਖਾਲੀ ਪੇਟ ਜਿਹੀ ਹੁੰਦਾ। ਤੁਸੀਂ ਦੇਖੋਗੇ ਕਿੱਲ, ਛਾਈਆਂ ਜਾਂ ਚਿਹਰੇ ਦੇ ਉੱਤੇ ਕਾਲੇ ਦਾਗ, ਡਾਰਕ ਸਰਕਲ ਵਗੈਰਾ ਬਹੁਤ ਜਲਦੀ ਖਤਮ ਹੋ ਜਾਣਗੇ। ਇਹ ਚੀਜ਼ ਦਾ ਖਿਆਲ ਰੱਖਣਾ ਕਿ ਪਹਿਲਾਂ ਜਿਹੜੇ ਮੈਂ ਫਾਰਮੂਲੇ ਦੱਸੇ ਨੇ, ਬੈਕ ਜਾ ਕੇ ਵੀਡੀਓ ਦੇ ਸੁਣ ਲਿਓ। ਜੇ ਸੋਹਣਾ ਲੱਗਿਆ ਵੀਡੀਓ ਤਾਂ ਸੋਹਣਾ ਤਾਂ ਲੱਗਣਾ ਹੀ ਆ, ਪਰ ਜੇ ਚੰਗਾ ਲੱਗਿਆ ਸੁਣ ਕੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨੂੰ ਦਿਓ, ਤਾਂ ਕਿ ਜਿਹੜਾ ਵੀ ਤੁਹਾਡੇ ਥਰੂ ਜਾਊਗਾ ਉਹ ਤੁਹਾਡਾ thank you ਜ਼ਰੂਰ ਕਰੂਗਾ ਵੀ ਵਾਹ ਕਮਾਲ ਕਰਤੀ ਗੋਇਲ ਸਾਹਿਬ, ਤੁਸੀਂ ਆਹ ਜਿਹੜਾ ਨੁਸਖਾ ਦੱਸਿਆ ਇਹਦੇ ਨਾਲ ਸਾਡਾ ਫੇਸ ਜਿਹੜਾ ਹੈਗਾ ਗਲੋ ਵੀ ਕਰ ਰਿਹਾ, ਕਲੀਨ ਵੀ ਹੋ ਰਿਹਾ ਔਰ ਬਹੁਤ ਸੋਹਣੇ ਇਹਦੇ ਰਿਜ਼ਲਟ ਆ ਰਹੇ ਆ। ਹੋਰ ਸੁਣਾਓ, ਸਾਰੇ ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ, ਨਮਸਕਾਰ।
ਸੋ ਉਮੀਦ ਕਰਦੀ ਹਾਂ ਕਿ ਤੁਸੀਂ ਇਹ ਜਿਹੜਾ ਘਰੇਲੂ ਨੁਸਖਾ ਹੈ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਲਿਆ ਹੋਵੇਗਾ ਕਿ ਕਿਵੇਂ ਤੁਸੀਂ glycerine, rose water ਤੇ ਨਿੰਬੂ ਦਾ ਜਿਹੜਾ ਰਸ ਹੈ ਇਸ ਨੂੰ ਮਿਲਾ ਕੇ ਰੋਜ਼ ਚਿਹਰੇ ਤੇ ਲਗਾਓ ਤੇ ਆਪਣੇ ਚਿਹਰੇ ਨੂੰ ਖੂਬਸੂਰਤ ਬਣਾ ਸਕਦੇ ਹੋ। ਨਾਲ ਦੀ ਨਾਲ ਗੋਇਲ ਸਾਹਿਬ ਨੇ ਜਿਹੜੇ ਆਪਣੇ ਬਹੁਤ ਹੀ ਵਧੀਆ ਜਿਹੜੇ ਇੱਕ ਸਹੀ ਢੰਗ ਨਾਲ ਬਣਾਏ ਨੁਸਖੇ ਨੇ ਉਹਨਾਂ ਦੇ ਬਾਰੇ ਵੀ ਤੁਹਾਨੂੰ ਦੱਸਿਆ ਕਿ ਅਗਰ ਮੈਂ ਗੱਲ ਕਰਾਂ ਖਾਸ ਤੌਰ ਤੇ ਆਮਲਾ ਜੂਸ ਨੂੰ ਲੈ ਕੇ ਜਾਂ ਫਿਰ ਜਿਹੜੀ ਇਹ ਕਰੀਮ ਹੈ ਬਣਾਈ ਗਈ vaidban ayurved ਵੱਲੋਂ, ਤੁਸੀਂ ਇਸ ਨੂੰ ਵੀ ਆਰਡਰ ਕਰ ਸਕਦੇ ਹੋ। ਨੰਬਰ ਜਿਹੜਾ ਡਿਸਪਲੇ ਹੈ, ਉਸ ਦੇ ਉੱਪਰ ਕਾਲ ਕਰ ਸਕਦੇ ਹੋ ਜਾਂ ਫਿਰ www.vaidban.com ਤੇ ਜਾ ਕੇ ਤੁਸੀਂ ਆਨਲਾਈਨ ਵੀ ਇਸ ਦੀ ਪਰਚੇਜ਼ਿੰਗ ਕਰ ਸਕਦੇ ਹੋ। ਤੁਹਾਡੇ ਹੋਰ ਵੀ ਕੋਈ ਸਵਾਲ ਹੋਣ, ਜ਼ਰੂਰ ਤੁਸੀਂ ਕਮੈਂਟਸ ਦੇ ਜ਼ਰੀਏ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹੋ ਜੀ। ਜੇਕਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਅੱਗੋਂ ਵੀ ਅਸੀਂ ਹੈਲਥ ਅਵੇਅਰਨੈਸ ਨਾਲ ਜੁੜੀਆਂ ਹੋਰ ਜਿਹੜੀ ਵੀ ਜਾਣਕਾਰੀ ਲੈ ਕੇ ਆਵਾਂਗੇ, ਤੁਹਾਡੇ ਕੋਲ ਟਾਈਮਲੀ ਜ਼ਰੂਰ ਪਹੁੰਚਦੀ ਰਹੇ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।